ਇਹ ਤੇ ਬੜਾ ਖਰਚਾ ਆਇਆ ਹੋਊ ਜਿਹੜਾ ਕੰਧਾਂ ਤੇ ਬਣਾਇਆ ਇੰਨਾ ਕੁਛ ਯਾਰ, ਹਨਾ?
ਇਹ ਤਾਂ ਜਗੂ ਮਿਲਦਾ ਬਾਬਾ ਇਕੱਲਾ ਇਕੱਲਾ।
ਜੇ ਇੰਡੀਆ ਇਹ ਜੇ ਕੈਮਰੇ ਕੂਮਰੇ ਜੇ ਨਾ ਹੁੰਦੇ, ਚਿੱਟੇ ਵਾਲਿਆਂ ਨੇ ਲੈ ਜਾਣੇ ਸੀ ਫੁੱਲ ਬੱਤਕਾਂ ਜੀਆਂ ਪੱਟ ਕੇ। ਵੈਸੇ ਉਹ ਇੱਕ ਕੰਮ ਦੀ ਕਮੀ ਰਹਿ ਗਈ, ਸੱਤ ਟੈਲ ਬਾਲਿਆਂ ਤੇ ਹੀ ਆ, ਉਹ ਦੇਖ ਲਓ ਤਾਂ, ਹਨਾ? ਇਹ ਕੰਮ ਕੱਚਾ ਰੱਖ ਕੇ, ਬਾਕੀ ਤਾਂ ਠੀਕ ਆ। ਇਹ ਤੇ ਲੱਕੜ ਦੇ ਬਾਲਿਆਂ ਨੂੰ ਰੰਗ ਵੀ ਕਰਿਆ। ਆਹ ਕੌਲੇ ਕੱਢੇ ਆ, ਕੌਲੇ ਕੌਲੇ ਕਿ ਥੰਮਲੇ ਯਾਰ। ਪਹਿਲਾਂ ਵਾਲੇ ਲੋਕ ਵੀ ਤਾਂ ਸਾਡੇ ਫੋਰਵਰਡ ਸੀਗੇ। ਕਾਲਮ ਕੌਲੇ, ਹਨਾ? ਕਾਲਮ ਕਹਿੰਦੇ ਸੀ ਇਹਨਾਂ ਨੂੰ ਯਾਰ। ਉਦੋਂ ਪਹਿਲਾਂ ਅਸੀਂ ਥੰਮਲੇ ਕਹਿੰਦੇ ਹੁੰਦੇ ਸੀ, ਥੰਮਲਾ ਕਰਨਾ, ਹਨਾ? ਕੌਲੇ ਨੂੰ ਕਲੀ ਮਾਰ ਦਿਓ ਓਏ।
ਦੀਵਾਲੀ ਵੇਲੇ।
ਠੰਡਾ ਕਰ ਦਿਓ, ਕੱਚੀ ਲੈ ਮਾਰ ਕੇ ਨਾ ਕਲੀ 'ਚ ਪਾਣੀ ਜਾਂ ਵੀ ਠੰਡਾ ਜਿਹਾ ਕਰ ਦਿਓ ਮਾੜਾ ਜਿਹਾ, ਦੀਵਾਲੀ ਆ, ਹਨਾ? ਕਿੰਨਾ ਸੋਹਣਾ ਬਣਾ ਦਿੰਦੇ ਦੀਵਾਲੀ ਵੇਲੇ ਕੌਲੇ ਕੂਲੇ ਸਾਫ਼ ਕਰਕੇ ਕੰਧਾਂ ਕੁੰਧਾਂ ਤੇ ਮਾਰ ਕੇ ਕਲੀ, ਹਨਾ?
ਸਹੀ ਹੈ ਜੀ।
ਕਿੰਨਾ ਚਾਅ ਹੁੰਦਾ ਸੀ ਆਪਾਂ ਨੂੰ, ਹਨਾ? ਬੜਾ 10-15 ਦਿਨ ਪਹਿਲਾਂ ਜੰਪ ਮਾਰੀ ਜਾਣੇ ਵੀ ਦੀਵਾਲੀ ਆਉਂਦੀ ਆ, ਉਹਨੇ ਲੰਘ ਜਾਣਾ ਮਿੰਟਾਂ 'ਚ। ਫੇਰ ਮੂੰਹ ਜੇ ਕਸੂਤੇ ਕਰਨੇ ਵੀ ਹੁਣ ਸਕੂਲ ਜਾਣਾ ਪਊ।